ਜਿਵੇਂ ਕਿ ਤੁਹਾਨੂੰ ਦੋਸਤੋ ਪਤਾ ਲੱਗ ਰਿਹਾ ਹੈ ਵੀ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ, ਪਰ ਅੱਜ ਉਦੋਂ ਮਨ ਖੁਸ਼ ਹੋਇਆ ਜਦੋਂ ਡੋਲੀ ਵਾਲੀ ਮਰੂਤੀ ਕਾਰ ਦੇ ਵਿੱਚ ਲਾੜਾ ਆਨੰਦ ਕਾਰਜ ਲਈ ਗੁਰਦੁਆਰਾ ਸਾਹਿਬ ਵਿਖੇ ਆਇਆ। ਤੁਹਾਨੂੰ ਅਸੀਂ ਡੋਲੀ ਵਾਲੀ ਕਾਰ ਜੋ ਮਰੂਤੀ ਤਿਆਰ ਕੀਤੀ ਵੀ ਹੈ, ਫੁੱਲ ਲਾਏ ਹੋਏ ਨੇ, ਪੀ ਵੀ ਗਿਆਰਾਂ ਐਕਸ ਸਤਵੰਜਾ ਪਝੱਤਰ, ਜਿਹਨੂੰ ਬਰਾਤੀਆਂ ਨੇ ਦੇਖਣਾ ਹੀ ਦੇਖਣਾ ਸੀ। ਹੋਰ ਜਿਹੜੇ ਆਲੇ ਦੁਆਲੇ ਆ ਲੋਕ, ਉਹ ਵੀ ਦੇਖ ਰਹੇ ਸੀਗੇ। ਮਰੂਤੀ ਕਾਰ ਦੇ ਵਿੱਚ ਕਾਫੀ ਸਮੇਂ ਬਾਅਦ ਡੋਲੀ ਵਾਲੀ ਕਾਰ ਦੇਖੀ ਹੈ, ਕਿਉਂਕਿ ਜਦੋਂ ਇਹਨਾਂ ਨਾਲ ਗੱਲ ਕੀਤੀ ਮਰੂਤੀ ਕਾਰ ਵਾਲਿਆਂ ਨਾਲ, ਉਹ ਕਹਿੰਦੇ ਸਾਡਾ ਮਨ ਹੀ ਸੀਗਾ ਵੀ ਡੋਲੀ ਹੈ ਜੋ ਮਰੂਤੀ ਕਾਰ ਦੇ ਵਿੱਚ ਲੈ ਕੇ ਆਉਣੀ ਹੈ। ਗੱਡੀਆਂ ਤਾਂ ਵੱਡੀਆਂ ਵੱਡੀਆਂ ਵੀ ਸੀ ਸਾਡੇ ਕੋਲੇ, ਪਰ ਅੱਜ ਤੁਹਾਨੂੰ ਅਸੀਂ ਬਹੁਤ ਲੰਮੇ ਸਮੇਂ ਬਾਅਦ ਜੋ ਡੋਲੀ ਵਾਲੀ ਕਾਰ ਮਰੂਤੀ ਤੇ ਫੁੱਲ ਲਾਏ ਹੋਏ ਨੇ, ਤੁਹਾਡੀ ਵੀਰ ਨਾਲ ਵੀ ਗੱਲ ਕਰਾਵਾਂਗੇ, ਆਪਣੀ ਹੀ ਜੀ ਗੱਲ ਕਰਾਵਾਂਗੇ ਵੀ ਕਿਹੜਾ ਪਿੰਡ ਹੈ, ਕਿੱਥੋਂ ਆਏ ਹੈ ਇਹ ਮਰੂਤੀ ਕਾਰ। ਹਾਂ ਬਾਈ, ਸਤਿ ਸ਼੍ਰੀ ਅਕਾਲ। ਇੱਧਰ ਆ ਜਾ। ਤੁਸੀਂ ਲੈ ਕੇ ਆਏ ਮਰੂਤੀ ਕਾਰ ਨੂੰ? ਕਿਹੜੇ ਪਿੰਡ ਤੋਂ ਆਈ ਹੈ ਬਰਾਤ? ਮਰੂਤੀ ਕਾਰ ਜੋ ਕਾਫੀ ਸਮੇਂ ਬਾਅਦ ਸਜਾਈ ਵੀ ਦੇਖੀ ਹੈ, ਲੋਕ ਇਸ ਨੂੰ ਖੜ ਖੜ ਦੇਖਦੇ ਹੈ। ਵੀਰ ਨਾਲ ਗੱਲ ਵੀ ਕੀਤੀ, ਉਹ ਕਹਿੰਦੇ ਗੱਡੀਆਂ ਸਾਡੇ ਕੋਲ ਵੱਡੀਆਂ ਵੀ ਸੀ, ਪਰ ਸਾਡੀ ਇੱਛਾ ਸੀ ਵੀ ਜੋ ਵਿਆਹਲਾ ਮੁੰਡਾ ਹੈ ਉਹ ਮਰੂਤੀ ਕਾਰ ਦੇ ਵਿੱਚ ਹੀ ਡੋਲੀ ਲੈ ਕੇ ਆਵੇ। ਤੇ ਬਾਈ ਅਰਸ਼ਦੀਪ ਹੈ ਜਿਨ੍ਹਾਂ ਦਾ ਅੱਜ ਵਿਆਹ ਹੈ, ਬਹੁਤ ਖੁਸ਼ ਨਜ਼ਰ ਆ ਰਹੇ ਨੇ। ਪਰ ਇਹਨਾਂ ਨੂੰ ਵੀ ਪੁੱਛਦੇ ਆ ਵੀ ਆਹ ਮਰੂਤੀ ਕਾਰ ਸਜਾ ਕੇ ਲਿਆਂਦੀ ਹੈ, ਇਹ ਕਿਉਂ ਕਾ ਕੀ ਕਰਨਾ ਬਾਈ ਇਹਦਾ?
ਮੇਰਾ ਸ਼ੌਂਕ ਹੀ ਸੀ ਵੀ ਮਰੂਤੀ ਕਾਰ ਲੈ ਕੇ ਜਾਵਾਂ ਜੀ।
ਅੱਛਾ।
ਹਾਂਜੀ, ਹੁਣ ਸਾਰੇ ਵੱਡੀਆਂ ਗੱਡੀਆਂ ਲੈ ਕੇ ਆਉਂਦੇ ਆ।
ਵੀ ਠੀਕ ਹੈ।
ਇਸ ਕਰਕੇ
ਵੀ ਤੁਹਾਡਾ ਸ਼ੌਂਕ ਸੀਗਾ ਵੀ ਮੈਂ ਅੱਛਾ, ਪੁਰਾਣੇ ਵਿਰਸੇ ਨੂੰ ਸੰਭਾਲ ਕੇ ਰੱਖਿਆ ਤੁਸੀਂ।
ਪੁਰਾਣੀ ਗੱਡੀ ਲੈ ਕੇ ਆਵਾਂ ਮਰੂਤੀ। ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ। ਆ ਹੋਰ ਬਾਈ ਨਾਲ ਵੀ ਗੱਲ ਕਰਵਾਵਾਂਗੇ। ਹਾਂਜੀ ਬਾਈ ਜੀ, ਤੁਹਾਡਾ ਕੀ ਕਹਿਣਾ ਹੈ? ਹਾਂਜੀ, ਤੁਸੀਂ ਦੱਸੋ ਜੀ।
ਤੁਸੀਂ
ਤੁਹਾਨੂੰ ਦਿਖਾ ਰਹੇ ਹਾਂ ਵੀ ਅਰਸ਼ਦੀਪ ਜਿਨ੍ਹਾਂ ਦਾ ਅੱਜ ਵਿਆਹ ਹੈ, ਆਨੰਦ ਕਾਰਜ ਕਰਵਾਉਣ ਲਈ ਗੁਰਦੁਆਰਾ ਸਾਹਿਬ ਖੜੇ ਨੇ ਢਿੱਲਵਾਂ। ਅਸੀਂ ਤੁਹਾਡੀ ਉਹਨਾਂ ਨਾਲ ਅਰਸ਼ਦੀਪ ਨਾਲ ਵੀ ਗੱਲ ਕਰਵਾਈ ਹੈ। ਉਹ ਕਹਿੰਦੇ ਗੱਡੀਆਂ ਸਾਡੇ ਕੋਲੇ ਵੱਡੀਆਂ ਵੀ ਹੈਗੀਆਂ, ਪਰ ਮੇਰਾ ਦਿਲ ਦਾ ਸ਼ੌਂਕ ਸੀਗਾ ਵੀ ਮੈਂ ਜੋ ਟੋਲੀ ਵਾਲੀ ਕਾਰ ਸਜਾਉਣੀ ਆ, ਮਰੂਤੀ ਕਾਰ ਸਜਾ ਕੇ ਲੈ ਕੇ ਜਾਵਾਂ ਤੇ ਮੇਰੀ ਦੁਲਹਨ ਵੀ ਮਰੂਤੀ ਕਾਰ ਦੇ ਵਿੱਚ ਹੀ ਮੇਰੇ ਘਰ ਆਵੇ। ਬਹੁਤ ਵਧੀਆ ਗੱਲ ਹੈ ਦੋਸਤੋ, ਪੁਰਾਣੇ ਵਿਰਸੇ ਨੂੰ ਸੰਭਾਲ ਕੇ ਰੱਖੀਏ ਆਪਾਂ। ਪੁਰਾਣੇ ਵਿਰਸੇ ਨੂੰ ਲੋਕ ਭੁੱਲਦੇ ਜਾਂਦੇ ਨੇ, ਪਰ ਅਰਸ਼ਦੀਪ ਵੀਰ ਨੇ ਇਸ ਮਰੂਤੀ ਵਾਲਾ ਸਮਾਂ ਫਿਰ ਯਾਦ ਕਰਾਤਾ। ਤੁਹਾਨੂੰ ਅਸੀਂ ਵੀਡੀਓ ਦਿਖਾ ਰਹੇ ਹਾਂ। ਵੀਡੀਓ ਅਗਰ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।